ਤੁਹਾਨੂੰ ਸਾਰਿਆਂ ਨੂੰ Happy Diwali ਤੇ ਇਹ ਦੀਵਾਲੀ ਦਾ ਤਿਉਹਾਰ ਤੁਹਾਡੇ ਲਈ ਸਾਰਿਆਂ ਲਈ ਖੁਸ਼ੀਆਂ, ਰੌਸ਼ਨੀਆਂ ਤੇ ਉਮੀਦਾਂ ਲੈ ਕੇ ਆਵੇ। ਸੋ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। Major Mangat ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਤੁਹਾਨੂੰ ਲੈ ਆਇਆ ਹਾਂ ਜਰਾੜ ਇੰਡੀਆ ਬਾਜ਼ਾਰ ਟੋਰਾਂਟੋ ਦੇ ਵਿੱਚ, ਜਿੱਥੇ ਹਰ ਸਾਲ ਦੀਵਾਲੀ ਮੇਲਾ ਲੱਗਦਾ ਹੈ। ਤੇ ਮੈਂ ਜਦੋਂ ਦਾ ਕੈਨੇਡਾ ਆਇਆ ਹਾਂ ਤਾਂ ਇਹ ਦੀਵਾਲੀ ਮੇਲਾ ਦੇਖਣ ਮੈਂ ਹਰ ਸਾਲ ਆਉਂਦਾ ਹਾਂ, ਪਰਿਵਾਰ ਸਮੇਤ ਆਉਂਦਾ ਹਾਂ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਇਕੱਠੇ ਹੁੰਦੇ ਨੇ। ਦੀਵਾਲੀ ਦਾ ਸਮਾਨ ਇੱਥੇ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਵਿਕ ਰਿਹਾ ਹੈ। ਦੀਵੇ ਵਿਕ ਰਹੇ ਨੇ, ਮਠਿਆਈਆਂ ਵਿਕ ਰਹੀਆਂ ਨੇ, ਆਤਿਸ਼ਬਾਜ਼ੀਆਂ ਵਿਕ ਰਹੀਆਂ ਨੇ ਔਰ ਬੜੀ ਵੱਡੀ ਪੱਧਰ ਤੇ ਲੋਕ ਆਏ ਹੋਏ ਨੇ। ਇਕੱਲੇ ਇੰਡੀਅਨ ਹੀ ਨਹੀਂ ਤੇ ਦੂਸਰੀਆਂ ਕਮਿਊਨਿਟੀਜ਼ ਦੇ ਲੋਕ ਵੀ ਇੱਥੇ ਆਏ ਹੋਏ ਨੇ। ਤੇ ਉਹ ਸਾਹਮਣੇ ਕੱਪੜਿਆਂ ਦਾ ਸਟੋਰ ਦੀਂਹਦਾ ਹੈ। ਤੇ ਇੱਥੇ ਮੈਂ ਇਹ ਵੀ ਦੱਸ ਦੇਵਾਂ ਨਾਲ ਦੀ ਨਾਲ ਕਿ ਭਾਰਤੀ ਕਮਿਊਨਿਟੀ ਨੇ ਜਦੋਂ ਇੱਥੇ ਟੋਰਾਂਟੋ ਦੇ ਵਿੱਚ ਆਪਣੀ ਸ਼ੁਰੂਆਤ ਕੀਤੀ ਹੈ ਤਾਂ ਇਸ ਜਗ੍ਹਾ ਤੋਂ ਕੀਤੀ ਹੈ। ਪਹਿਲਾਂ ਸਿਰਫ ਸਟੋਰ ਨੇ ਜਿਹੜੇ ਉਹ ਜਿੰਨੇ ਵੀ ਇੱਕ ਦੋ ਚਾਰ ਸੀਗੇ, ਇੱਥੇ ਹੀ ਸੀਗੇ। ਉਹ ਦੇਖੋ, ਲੜਕੀ ਨੇ ਲੱਤਾਂ ਲਾਈਆਂ ਹੋਈਆਂ ਨੇ ਦੂਸਰੀਆਂ ਜਿਹੜੀਆਂ ਡੁਪਲੀਕੇਟ ਹੁੰਦੀਆਂ ਨੇ ਤੇ ਕਿੰਨੀ ਲੰਬੀ ਲੱਗਦੀ ਹੈ ਤੇ ਸਾਰੇ ਮੇਲੇ ਦੇ ਵਿੱਚ ਇਹ ਪੂਰੇ ਖਿੱਚ ਦਾ ਕੇਂਦਰ ਬਣੀ ਰਹੀ। ਸੋ ਸਾਹਮਣੇ ਚੰਦਨ ਫੈਸ਼ਨ ਹੈ ਤੇ ਇਹ ਵੀ ਬਹੁਤ ਪੁਰਾਣਾ ਹੈ ਤੇ ਕਈ ਸਟੋਰ ਇੱਥੇ ਬਹੁਤ ਪੁਰਾਣੇ ਨੇ। ਤੇ ਮੈਨੂੰ ਯਾਦ ਹੈ ਜਦੋਂ ਅਸੀਂ ਪਹਿਲਾਂ ਪਹਿਲਾਂ ਆਉਂਦੇ ਹੁੰਦੇ ਸੀ, ਉਦੋਂ ਲੋਕ ਵੀਡੀਓ ਲੈ ਕੇ ਜਾਂਦੇ ਹੁੰਦੇ ਸੀ ਇੰਡੀਆ ਨੂੰ ਤੇ ਇੱਥੇ 220 ਵੋਲਟੇਜ ਦਾ ਸਮਾਨ ਮਿਲਦਾ ਸੀ। ਸੋ ਉਹ ਹੁਣ ਜਿਹੜੇ ਉਹਨਾਂ ਦੇ ਗਾਹਕ ਸੀ ਉਹ ਤਾਂ ਹੁਣ ਰਹੇ ਨਹੀਂ, ਨਾ ਹੁਣ ਕੈਸਟਾਂ ਰਹੀਆਂ ਨੇ ਤੇ ਨਾ ਹੀ ਉਹ 220 ਦਾ ਸਮਾਨ ਰਿਹਾ, ਨਾ ਹੀ ਹੁਣ ਕੋਈ ਵੀਡੀਓ ਫਿਲਮਾਂ ਦੇਖਦਾ। ਤੇ ਲੇਕਿਨ ਬਾਜ਼ਾਰ ਹੈ ਜਿਹੜਾ ਉਹ ਚੇਂਜ ਹੁੰਦਾ ਰਹਿੰਦਾ। ਤੇ ਮੈਂ ਦੇਖਿਆ ਕਈ ਸਟੋਰ ਬੰਦ ਹੋ ਗਏ, ਕਈ ਨਵੇਂ ਖੁੱਲ੍ਹ ਗਏ। ਸੋ ਆਹ ਇੱਥੇ ਮੇਲਾ ਲੱਗਿਆ ਹੋਇਆ ਸੀ। ਸੋ ਇੱਥੇ ਆ ਕੇ ਅਸੀਂ ਗੋਲ ਗੱਪੇ ਖਾਧੇ, ਛੱਲੀਆਂ ਖਾਧੀਆਂ ਤੇ ਜਿਹੜੀ ਕੜਕ ਚਾਹ ਹੈ ਜਿਹੜੀ ਮਤਲਬ ਜਿੱਦਾਂ ਉਹ ਪੀਤੀ। ਤੇ ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਉਹ ਮੋਤੀ ਮਹਿਲ, ਜਿੱਥੇ ਅਸੀਂ ਹਰ ਸਾਲ ਹੀ ਆਉਂਦੇ, ਜਦੋਂ ਦਾ ਮੈਂ ਇਸ ਮੇਲੇ 'ਤੇ ਆਉਂਦਾ ਤੇ ਉਹ ਮੋਤੀ ਮਹਿਲ 'ਤੇ ਜ਼ਰੂਰ ਆਉਂਦਾ। ਤੇ ਉੱਥੇ ਅਸੀਂ ਜਿਹੜਾ ਡਿਨਰ ਹੈ ਕੀਤਾ, ਤੁਸੀਂ ਕੁਛ ਵੀ ਲੈ ਸਕਦੇ ਹੋ, ਬਹੁਤ ਸਮਾਨ ਆ ਉਹਨਾਂ ਕੋਲ। ਤੇ ਉੱਥੇ ਬਹੁਤ ਇਕੱਠ ਹੈ, ਤੁਹਾਨੂੰ ਸੀਟ ਨਹੀਂ ਮਿਲਦੀ, ਬਹੁਤ ਬਹੁਤ ਚਿਰ ਤੁਹਾਡਾ ਨੰਬਰ ਨਹੀਂ ਆਉਂਦਾ। ਔਰ ਦੂਸਰੀਆਂ ਕਮਿਊਨਿਟੀਆਂ ਦੇ ਲੋਕ ਜ਼ਿਆਦਾ ਹੁੰਦੇ ਨੇ, ਗੋਰੇ ਬਹੁਤ ਹੁੰਦੇ ਨੇ। ਆਹ ਜਿਹੜਾ ਮੇਲਾ ਜਿਹਨੂੰ ਅਸੀਂ ਦੇਖਣ ਆਏ ਹਾਂ, ਇਹ ਸਿਰਫ ਦੀਵਾਲੀ ਨੂੰ ਇੱਕ ਜਾਂ ਦੋ ਦਿਨ ਲੱਗਦਾ। ਤੋ ਇਹ ਮੇਲਾ ਜਿਹੜਾ ਸੈਟਰਡੇ ਨੂੰ ਲੱਗਿਆ, 6 ਵਜੇ ਤੋਂ ਲੱਗਿਆ, ਮੇਰਾ ਖਿਆਲ 8-10 ਤੋਂ ਅਸੀਂ ਤਕਰੀਬਨ ਤਕਰੀਬਨ 9 ਕੁ ਵਜੇ ਆ ਗਏ ਸੀ, ਮੇਰਾ ਖਿਆਲ 10-11 ਵਜੇ ਤੱਕ ਸ਼ਾਇਦ ਚੱਲਦਾ ਰਿਹਾ ਹੋਣਾ। ਤੇ ਇੱਥੇ ਆਤਿਸ਼ਬਾਜ਼ੀ ਵੀ ਹੋਈ, ਤੋਂ ਇੱਥੇ ਲੋਕਾਂ ਨੇ ਮਿਊਜ਼ਿਕ 'ਤੇ ਆਪਣਾ ਡਾਂਸ ਵੀ ਕੀਤਾ। ਤੇ ਇਹ ਲੜਕੀ ਜਿਹੜੀ ਸਾਰੇ ਬਾਜ਼ਾਰ ਦੇ ਵਿੱਚ ਫਿਰਦੀ ਸੀ ਤੇ ਇਸ ਨੇ ਲੋਕਾਂ ਦਾ ਮਨੋਰੰਜਨ ਕੀਤਾ। ਤੇ ਇਹ ਸਾਰੇ ਲੋਕ ਇਹਦੇ ਵੱਲ ਫੋਟੋਆਂ ਖਿਚਾਉਂਦੇ ਰਹੇ, ਦੇਖਦੇ ਰਹੇ, ਬੱਚੇ ਖੁਸ਼ ਹੁੰਦੇ ਰਹੇ।
ਤੋ ਸਾਰਾ ਬਾਜ਼ਾਰ ਜਿਹੜਾ ਹੈਗਾ ਨਾ, ਉਹ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਅਸੀਂ ਮਿਨੀ ਇੰਡੀਆ ਦੇ ਵਿੱਚ ਆ ਗਏ, ਜਿੱਦਾਂ ਇੰਡੀਆ ਦੇ ਆਪਾਂ ਬਾਜ਼ਾਰਾਂ 'ਚ ਨਹੀਂ ਫਿਰਦੇ ਹੁੰਦੇ, ਸੋ ਇਸ ਤਰ੍ਹਾਂ ਲੱਗਦਾ ਸੀ। ਹੁਣ ਤਾਂ ਜਿਹੜਾ ਇੱਥੋਂ ਦਾ ਮੀਡੀਆ ਹੈ ਤੇ ਉਹ ਵੀ ਜਿਹੜੇ ਇਸ ਦੀਵਾਲੀ ਦੇ ਤਿਉਹਾਰ ਨੂੰ ਆਪਣੇ ਟੈਲੀਵਿਜ਼ਨਾਂ 'ਤੇ, ਆਪਣੀਆਂ ਹਰ ਥਾਵਾਂ 'ਤੇ ਉਹ ਅਨਾਊਂਸ ਕਰਦਾ, Happy Diwali ਕਹਿੰਦਾ ਅਤੇ ਲੋਕਾਂ ਨੂੰ ਸੈਲੀਬ੍ਰੇਟ ਕਰਨ ਲਈ ਕਹਿੰਦਾ। ਹਾਂ, ਇਹ ਹੈਗਾ ਕਈ ਵਾਰ ਜਦੋਂ ਲੋਕ ਸਾਡੇ ਜ਼ਿਆਦਾ ਖੱਪਖਾਨਾ ਕਰਦੇ ਨੇ ਤਾਂ ਫਿਰ ਇਹ ਲੋਕ ਜ਼ਰੂਰ ਨਾਰਾਜ਼ ਹੋ ਜਾਂਦੇ ਨੇ, ਕਿਉਂਕਿ ਪਟਾਕੇ ਨੇ ਜਿਹੜੇ ਉਹ ਸਾਰੀ ਰਾਤ ਜਗਾਈ ਜਾਣੇ ਜਾਂ ਫਿਰ ਉੱਥੋਂ ਜਿਹੜਾ ਉਹਦਾ ਗਾਰਬੇਜ ਆ ਉਹ ਨਾ ਚੱਕਣਾ ਜਾਂ ਮਤਲਬ ਰੌਲਾ ਰੱਪਾ ਕਰਨਾ। ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤੁਸੀਂ ਜਿਹੜਾ ਹੈਗਾ ਦੀਵਾਲੀ ਦਾ ਤਿਉਹਾਰ ਮਨਾਓ ਅਤੇ ਇਹ ਦੇਖ ਲਓ ਕਿ ਸਿਟੀ ਦੇ ਬਾਈਲਾ ਕੀ ਨੇ। ਜੇ ਬਾਈਲਾ ਕਹਿੰਦੇ ਨੇ ਕਿ ਆਹ ਹੁਣ ਫੁੱਲਝੜੀਆਂ ਨੇ, ਠੀਕ ਹੈ, ਲੋਕ ਚਲਾਉਂਦੇ ਨੇ। ਜੇ ਹੁਣ ਆਪਾਂ ਇੱਥੇ ਵੱਡੇ ਮਤਲਬ ਇੱਦਾਂ ਦੀਆਂ ਆਤਿਸ਼ਬਾਜ਼ੀਆਂ ਚਲਾਵਾਂਗੇ ਜਿਹੜੀਆਂ ਲੋਕਾਂ ਦੇ ਕਾਰਾਂ 'ਤੇ ਜਾ ਕੇ ਡਿੱਗਣ, ਘਰਾਂ 'ਤੇ ਡਿੱਗਣ, ਜਿਹਦੇ ਨਾਲ ਅੱਗ ਲੱਗੇ, ਤਾਂ ਫਿਰ ਉਹ ਸਿਟੀ ਤੁਹਾਨੂੰ ਆਗਿਆ ਨਹੀਂ ਦਿੰਦੀ ਹੈਗੀ। ਸੋ ਇਸ ਕਰਕੇ ਆਪਣੀਆਂ ਖੁਸ਼ੀਆਂ ਮਨਾਓ। ਸਾਡੇ ਰਵਾਇਤੀ ਤਿਉਹਾਰ ਨੇ, ਬਚਪਨ ਤੋਂ ਆਪਾਂ ਇਹਨਾਂ ਨੂੰ ਮਨਾਉਂਦੇ ਆਏ ਹਾਂ। ਅਤੇ ਜਦੋਂ ਮੈਂ ਆਇਆ ਉਦੋਂ ਤਾਂ ਬਿਲਕੁਲ ਨਹੀਂ ਸੀ ਮਨਾਏ ਜਾਂਦੇ, ਕੋਈ ਮਤਲਬ ਸਟੋਰ ਨਹੀਂ ਸੀ ਹੁੰਦੇ, ਲੋਕਾਂ ਨੂੰ ਪਤਾ ਵੀ ਨਹੀਂ ਸੀ ਹੁੰਦਾ। ਸੋ ਮੈਂ ਜਿਹੜਾ ਹੈ ਉਸ ਵਕਤ ਲਿਖਿਆ ਵੀ ਇਸ ਸੰਬੰਧੀ, ਲੇਕਿਨ ਉਹ 35 ਸਾਲ ਪਹਿਲਾਂ ਦੀ ਗੱਲ ਹੈ। ਸੋ 35 ਸਾਲ ਦੇ ਵਿੱਚ ਬੜਾ ਕੁਛ ਬਦਲ ਗਿਆ। ਸੋ ਇਹ ਮੇਲਾ ਤੁਸੀਂ ਵੀ ਜਦੋਂ ਕਦੇ ਵਕਤ ਮਿਲਿਆ ਨਾ, ਜ਼ਰੂਰ ਦੇਖਣ ਜਾਇਓ। ਇਹ ਦੀਵਾਲੀ ਦੇ ਦਿਨਾਂ 'ਚ ਲੱਗਦਾ ਹੁੰਦਾ। ਵੈਸੇ ਵੀ ਲੋਕ ਜਰਾਰਡ ਸਟਰੀਟ 'ਤੇ ਪਹਿਲਾਂ ਬਹੁਤ ਜਾਂਦੇ ਸੀ, ਹੁਣ ਵੀ ਜਾਂਦੇ ਰਹਿੰਦੇ ਨੇ। ਇੱਥੇ ਹਰ ਤਰ੍ਹਾਂ ਦੇ ਬਾਜ਼ਾਰ ਹੈਗੇ ਨੇ ਹਰ ਕਮਿਊਨਿਟੀ ਦੇ। ਲੇਕਿਨ ਜਿਹੜਾ ਆਹ ਦੇਖੋ ਕਿੱਦਾਂ ਅਨਾਰ ਚੱਲਦੇ ਨੇ, ਆਉਂਦੀ ਆ ਨਾ ਭਾਰਤ ਦੀ ਯਾਦ, ਪੰਜਾਬ ਦੀ ਯਾਦ। ਸੋ ਇਸ ਤਰ੍ਹਾਂ ਜਿਹੜਾ ਹੈਗਾ ਇਹ ਬਹੁਤ ਵਧੀਆ ਲੱਗਿਆ ਅਤੇ ਇੱਥੇ ਸਾਰਿਆਂ ਨੇ ਰਲ ਕੇ ਸਮੂਹਿਕ ਤੌਰ 'ਤੇ ਫੁੱਲਝੜੀਆਂ ਚਲਾਈਆਂ, ਅਨਾਰ ਚਲਾਏ, ਜਾਂ ਜਿਹੜੀ ਪਰਮਿਸ਼ਨ ਸੀਗੀ ਸਿਟੀ ਦੀ ਅਤੇ ਉਹਦੇ ਹਿਸਾਬ ਨਾਲ ਚਲਾਏ, ਅਤੇ ਦੂਸਰੀਆਂ ਕਮਿਊਨਿਟੀਆਂ ਨੂੰ ਸਮਝਾਇਆ ਕਿ ਜਿਹੜਾ Festival of lights ਆ ਉਹ ਕੀ ਹੈ, ਦੀਵੇ ਕੀ ਨੇ। ਅਸਲ ਦੇ ਵਿੱਚ ਜਿਹੜਾ ਦੀਵਾ ਹੈ ਨਾ, ਇੱਕ ਚਾਨਣ ਦਾ ਪ੍ਰਤੀਕ ਹੈ, ਗਿਆਨ ਵੀ ਸਾਨੂੰ ਰੌਸ਼ਨੀ ਦਿੰਦਾ, ਠੀਕ ਹੈ। ਅਤੇ ਪ੍ਰੋਸਪੈਰਿਟੀ ਦਾ ਇਹ ਤਿਉਹਾਰ ਹੈਗਾ, ਖੁਸ਼ਹਾਲੀ ਦਾ ਤਿਉਹਾਰ ਹੈ। ਤੋ ਇਹਦੀ ਆਪਾਂ ਗੱਲ ਕਦੇ ਫੇਰ ਕਰਾਂਗੇ ਚੱਲ ਕੇ ਅੱਗੇ ਕਿ ਕਿਉਂ ਘਰਾਂ 'ਚ ਸਫਾਈਆਂ ਕੀਤੀਆਂ ਜਾਂਦੀਆਂ ਨੇ, ਕਿਉਂ ਮਤਲਬ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ। ਤੁਹਾਨੂੰ ਵੈਸੇ ਸਾਰਿਆਂ ਨੂੰ ਇਹ ਪਤਾ ਹੈ ਕਿ ਇਹ ਜਿਹੜੇ ਤਿਉਹਾਰ ਨੇ, ਜਿਸ ਤਰ੍ਹਾਂ ਰਾਮਚੰਦਰ ਉਹਨਾਂ ਦੀ ਯਾਦ ਦੇ ਵਿੱਚ ਜਦੋਂ ਉਹ ਜਿੱਤ ਪ੍ਰਾਪਤ ਕਰਕੇ ਵਾਪਸ ਆਏ ਤਾਂ ਆਤਿਸ਼ਬਾਜ਼ੀ ਕੀਤੀ ਗਈ। ਗੁਰੂ ਹਰਗੋਬਿੰਦ ਸਾਹਿਬ ਜਦੋਂ ਗਵਾਲੀਅਰ ਦੇ ਕਿਲ੍ਹੇ 'ਚੋਂ ਲਹਿ ਕੇ ਆਏ ਅੰਮ੍ਰਿਤਸਰ, ਤਾਂ ਉਦੋਂ ਜਿਹੜਾ ਹੈਗਾ ਦੀਪਮਾਲਾ ਕੀਤੀ ਗਈ। ਸੋ ਇਸ ਕਰਕੇ ਜਿਹੜੇ ਤਿਉਹਾਰ ਆ ਸਿੱਖ ਅਤੇ ਹਿੰਦੂ ਉਹ ਮਨਾਉਂਦੇ ਨੇ, ਤਾਂ ਬਾਕੀ ਕੰਟਰੀ ਦੇ ਵਿੱਚ ਵੀ ਮਨਾਇਆ ਜਾਂਦਾ। ਤਾਂ ਅਸੀਂ ਸਾਰਿਆਂ ਨੇ ਇਹ ਤਿਉਹਾਰ ਰਲ ਕੇ ਮਨਾਉਣਾ ਅਤੇ ਮੈਨੂੰ ਜਿਹੜੇ ਖੁਸ਼ੀ ਹੋ ਰਹੀ ਹੈ ਤੁਹਾਨੂੰ ਇਹ ਕਹਿੰਦਿਆਂ ਨੂੰ ਕਿ Happy Diwali, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਸਾਰੇ ਰਲ ਮਿਲ ਕੇ ਰਹੋ, ਇੱਕ ਦੂਜੇ ਨਾਲ ਆਪਣੀਆਂ ਖੁਸ਼ੀਆਂ ਨੇ ਜਿਹੜੀਆਂ ਉਹ ਸਾਂਝੀਆਂ ਕਰੋ।
ਸੋ ਇਹੀ ਮੈਂ ਤੁਹਾਨੂੰ ਕਹਿਣਾ ਸੀ। ਸੋ ਉਮੀਦ ਕਰਦਾ ਹਾਂ ਕਿ ਟੋਰਾਂਟੋ ਦੇ ਵਿੱਚ ਦੀਵਾਲੀ ਕਿਵੇਂ ਮਨਾਈ ਜਾਂਦੀ ਹੈ, ਇਹ ਤੁਹਾਨੂੰ ਦੂਰ ਦੁਰਾਡੇ ਬੈਠਿਆਂ ਨੂੰ ਦੇਖ ਕੇ ਚੰਗਾ ਲੱਗਿਆ ਹੋਊਗਾ। ਤੇ ਹੌਲੀ ਹੌਲੀ ਜਿਹੜਾ ਸਾਡਾ ਇੱਥੋਂ ਦਾ ਕਲਚਰ ਹੈ, ਉਹ ਵੀ ਚੇਂਜ ਹੋ ਰਿਹਾ। ਸਾਡੇ ਦਿਨ ਤਿਉਹਾਰ, ਰੀਤੀ ਰਿਵਾਜ ਸਭ ਇੱਥੇ ਆ ਰਹੇ ਨੇ, ਤੋ ਇਹ ਫਿਰ ਤੁਹਾਨੂੰ ਚੰਗਾ ਲੱਗਦਾ ਹੈ। ਸੋ ਉਮੀਦ ਕਰਦਾ ਹਾਂ ਦੋਸਤੋ ਕਿ ਅਗਲੀ ਦੀਵਾਲੀ ਫੇਰ ਸਾਰੇ ਆਪਾਂ ਇਸੇ ਤਰ੍ਹਾਂ ਮਨਾਵਾਂਗੇ। ਤੇ ਤੁਸੀਂ ਜੇ ਕਿਸੇ ਨਾਲ ਗਿਲਾ ਸ਼ਿਕਵਾ, ਉਹ ਭੁਲਾ ਕੇ ਉਹਨੂੰ ਗਲਵੱਕੜੀ ਪਾਓ। ਤੇ ਨਾਲ ਇਹ ਵੀ ਹੈ ਕਿ ਗਿਆਨ ਨੂੰ ਤੁਸੀਂ ਆਪਣਾ ਦੀਵਾ ਮੰਨੋ, ਗਿਆਨ ਨੂੰ, ਨੌਲੇਜ, ਕਿਤਾਬਾਂ, ਵਧੀਆ ਜਾਣਕਾਰੀ। ਸੋ ਇਹ ਜਿੰਨਾ ਤੁਹਾਡਾ ਗਿਆਨ ਹੋਊਗਾ, ਉਨਾ ਤੁਹਾਡਾ ਜਿਹੜਾ ਅੰਦਰਲਾ ਮਨ ਹੈ, ਉਹ ਹੋਰ ਹੋਰ ਰੌਸ਼ਨ ਹੋਵੇਗਾ। ਸੋ ਉਮੀਦ ਕਰਦਾ ਹਾਂ ਤੁਹਾਨੂੰ ਦੋਸਤੋ ਟੋਰਾਂਟੋ 'ਚ ਹੋਇਆ ਇਹ ਦੀਵਾਲੀ ਮੇਲਾ ਚੰਗਾ ਲੱਗਿਆ ਹੋਵੇਗਾ। ਸੋ Major Mangat ਨੂੰ ਇੱਥੇ ਹੀ ਦਿਓ ਫਿਰ ਆਗਿਆ। ਤੋਂ ਮੇਰੇ ਵੱਲੋਂ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ Happy Diwali ਤੇ ਇੰਜੋਏ ਕਰੋ ਦੀਵਾਲੀ ਦਾ ਤਿਉਹਾਰ।